ਬੱਚਾ ਗੱਡੀ। ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਆਪਣਾ ਅਗਲਾ ਵਲੌਗ ਤੇ ਹੈਪੀ ਦੀਵਾਲੀ ਸਾਰਿਆਂ ਨੂੰ। ਬਹੁਤ ਟਾਈਮ ਬਾਅਦ ਵਲੌਗ ਪਾ ਰਹੇ ਹਾਂ ਅੱਜ ਆਪਾਂ, ਤੇ ਹੁਣ ਆਪਾਂ ਨਾਭੇ ਜਾ ਰਹੇ ਸੀਗੇ। ਨਾਭੇ ਜਾ ਕੇ ਹਨਾ ਉਸ ਤੋਂ ਬਾਅਦ ਪਟਾਕੇ ਪਟੂਕੇ ਲੈ ਕੇ ਤੇ ਥੋੜਾ ਮੋਟਾ ਦੀਵਾਲੀ ਦਾ ਸਮਾਨ ਲੈ ਕੇ ਤੁਹਾਨੂੰ ਮਿਲਦੇ ਆਂਗੇ। ਫਿਲਹਾਲ ਨਾਭੇ ਆਈਏ ਤੇ ਨਾਭੇ ਆਪਾਂ ਨੂੰ ਥੋੜਾ ਜਿਹਾ ਕੰਮ ਸੀਗਾ, ਤੇ ਫੇਰ ਆਪਾਂ ਤੁਹਾਨੂੰ ਸਾਰੀ ਦੀਵਾਲੀ ਦਿਖਾਵਾਂਗੇ ਅੱਜ। ਬਣੇ ਰਹੋ ਵਲੌਗ ਦੇ ਨਾਲ। ਨਾਭੇ ਪਹੁੰਚ ਗਏ, ਰੌਣਕ ਫੁੱਲ ਲੱਗ ਰਹੀ ਹੈਗੀ ਬਾਜ਼ਾਰ 'ਚ। ਹਾਰਨ ਮਾਰ,
ਕੱਟ।
ਆਵਾਜ਼ ਨਹੀਂ ਆ ਰਹੀ ਇਹਦੀ।
ਅਗਲਾ ਗਾਣਾ ਕੱਢ ਦਿੰਦਾ ਯਾਰ ਮੂਹਰੋਂ।
ਤੁਹਾਨੂੰ ਆਪਾਂ ਦਿਖਾਉਣਾ ਕਿ ਉਸ ਲੈ ਕੇ ਆਏ ਆਂਗੇ ਤੇ ਕਹਾ ਧਮਾਕਾ ਬੰਬ। ਦੇਖਦੇ ਹਾਂ ਕਿਹੋ ਜਿਹੇ ਬਣੇ ਕੇ ਦਿਖਾਉਣਾ ਤੁਹਾਨੂੰ। ਬਹੁਤ ਟਾਈਮ ਬਾਅਦ ਵਜਾਵਾਂਗੇ ਅੱਜ ਕੀ ਪਟਾਕੇ, ਦੋ ਤਿੰਨ ਸਾਲਾਂ ਬਾਅਦ, ਦੋ ਹਜ਼ਾਰ ਵੀਹ ਤੋਂ ਬਾਅਦ। ਪਹਿਲਾਂ ਪਟਾਕੇ ਪਟੂਕੇ ਦਾ ਚਾਅ ਜਿਹਾ ਹੁੰਦਾ ਨਹੀਂ ਸੀਗਾ, ਤੇ ਅੱਜ ਖਾਸੇ ਟਾਈਮ ਬਾਅਦ ਵਜਾ ਰਿਹਾ। ਤੇ ਇਹ ਵੀ ਉਹੀ ਆ। ਤੇ ਆਹ ਸ਼ਾਟ ਲਿਆਂਦਾ ਇੱਕ, ਤੇ ਦੇਖਦੇ ਹਾਂ ਕਿਵੇਂ ਵੱਜੂਗਾ। ਬਾਰਾਂ ਸ਼ਾਟ ਨੇ ਸ਼ਾਇਦ ਇਹ 'ਚ, ਤੇ ਇੱਕ ਸ਼ਾਟ ਆ ਲਿਆਂਦਾ ਹਨਾ। ਤੇ ਇਹ ਚਰਖੜੀ ਲਿਆਂਦੇ, ਹੈਰੀ ਚਲਾ ਲੂਗਾ। ਤੇ ਬਾਕੀ ਆਹ ਬੰਬ ਲਿਆਂਦੇ ਨੇਗੇ, ਤੇ ਬਾਕੀ ਤਾਂ ਛੋਟੇ ਨੇ। ਤੇ ਆਹ ਸਮਾਨ ਆ, ਬਾਕੀ ਆਪਾਂ ਹਨਾ ਹੋਰ ਲੈ ਕੇ ਆਵਾਂਗੇ, ਹੋਰ ਸਮਾਨ ਲਵਾਂਗੇ। ਆਪਣੇ ਪਿੰਡੋਂ ਦੁਕਾਨ ਹੈਗੀ ਹੈਗੀ ਰੌਕਟਾਂ ਰੋਕਟਾਂ, ਤੇ ਉਹ ਆਪਾਂ ਪਟਾਕੇ ਪਟੂਕੇ ਵਜਾਵਾਂਗੇ ਸ਼ਾਮ ਨੂੰ। ਲਓ ਜੀ ਮਿੱਤਰੋ, ਹੁਣ ਆਪਾਂ ਹਨਾ ਜਾਂਦੇ ਆਂਗੇ ਮੱਥਾ ਟੇਕਣ, ਤੇ ਨਾਲ ਬੱਬੀ ਚਾਚਾ ਸਮਾਨ ਚੱਕੀ ਫਿਰਦਾ। ਤੇ ਹੁਣ ਆਪਾਂ ਜਾਂਦੇ ਆਂਗੇ ਦਰਵਾਜ਼ੇ ਤੇ, ਆਪਣੇ ਉੱਧਰ ਗੱਦੀ ਆਈ, ਗੱਦੀ ਤੇ ਤੇ ਗੁਰਦੁਆਰਾ ਸਾਹਿਬ, ਤੇ ਆਪਾਂ ਤੁਹਾਨੂੰ ਦਿਖਾ। ਲਓ ਜੀ, ਜੈ ਮਾਤਾ ਦੀ। ਮੱਥਾ ਆਪਾਂ ਲਿਆ ਟੇਕ। ਅਰੇ ਹੁਣ ਪਟਾਕੇ ਨਾ ਵਜਾਈਏ ਹੁਣ ਆਪਾਂ ਜਾ ਕੇ
ਹੂੰ, ਉਧਰ ਹੀ ਆ ਕੇ ਕਲੋਨੀਆਂ 'ਚ ਵਿਆਵਾਂਗੇ।
ਤੁਹਾਡੇ ਘਰੇ।
ਹੂੰ।
ਇੱਧਰ ਨਹੀਂ ਵਜਾਉਂਦਾ।
ਸਕਾਈ ਸਕਾਈ ਸ਼ਾਟ ਦੋ ਨੇ ਤੇ ਨਾਰ ਬੰਬ ਆ, ਉਹ ਪਟਾਕੇ ਵਾਲਾ, ਤੇ ਹੋਰ ਆਲੂ ਅੰਬ ਨੇ ਤੇ ਚਰਖੜੀਆਂ ਨੇ ਤੇ ਉਹ ਹਾਂ, ਉਹ ਤੂੰ ਲਿਆਇਆ ਹਨਾ।
ਹੂੰ ਚਲੋ ਆਪਾਂ ਵਜਾਉਂਦੇ ਵਜਾਉਂਦੇ ਦਿਖਾ ਦਾਂਗੇ, ਠੀਕ ਆ। ਬੋਲੋ ਜੈ ਮਾਤਾ ਦੀ।
ਲੈ ਆਪਾਂ ਨੇ ਚਲਾ ਲਈ ਮੋ ਮੋਮਬੱਤੀ ਤੇ ਮੋਮਬੱਤੀ ਮਸਾਂ ਹੀ ਵੱਜਦੇ ਆ ਜੀ ਵੀਰਿਓ। ਆ ਹੀਲਾ ਕੋਈ ਕਰਨਾ ਪੈਣਾ ਵੀਰਿਓ। ਤੇ ਲੱਗ ਤੇ ਲੱਗ ਗਈ ਅੱਗ ਤੇ ਹੁਣ ਵੱਜਣਗੇ।
ਲੈ ਦੇ, ਫੜਾ ਦੇ।
ਓਏ ਓਏ।
ਤੇ ਸਕਾਈ ਸ਼ੋਟ ਨੂੰ ਪਤਾ ਨਹੀਂ ਕੀ ਦੌਰਾ।
ਔਰ ਇਹ ਖੜਾ ਹੋਇਆ ਪਿੱਛੇ ਨੂੰ ਨਾ ਭੱਜੀ।
ਓ ਭਾਈ ਸਾਹਿਬ, ਇੱਕ ਰੰਗ, ਦੋ ਰੰਗ, ਤਿੰਨ ਰੰਗ, four, five, six, seven, eight, nine, ਆਹੋ, ਟੈਨ। ਭਾਈ ਸਾਹਿਬ, ये दो पटाखे रह गए, एक तो मार चुके हैं और खत्म।
ਲਓ ਜੀ, ਹੁਣ ਆਪਾਂ ਲਾਉਣ ਲੱਗ ਰਹੇ ਹਾਂ ਦੀਵੇ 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 ਦੀਵੇ। ਉਹ ਧੁਰ ਤੋਂ ਧੁਰ ਤੱਕ ਲਾਉਣੇ ਨੇ, ਨੀਚੇ ਵੀ ਲਾਉਣੇ ਨੇ ਆਪਣੀ ਨਿਚਲੀ ਮੰਜ਼ਿਲ ਤੱਕ ਤੇਰੇ ਵੀ।
ਤੇ ਸਕਾਈ ਸ਼ਾਟ ਦੇਖੋ, ਤੇ ਸਕਾਈ ਤੇ ਸਕਾਈ ਸ਼ਾਟ ਤਾਂ ਦਿਖਾ ਦੋ। ਸਕਾਈ ਸ਼ਾਟ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਸਹੀ ਦੇਤੇ ਹੈ।
ਗਰਬਰਬ ਨੂੰ ਵੱਡਾ ਲਿਆਵਾਂਗੇ ਦੂਸਰਾ, ਉਹਨਾਂ ਲਈ ਉੱਚੇ ਵਾਧਿਆਂ ਦਾ।
ਹਾਂ,
ਲਓ ਜੀ, ਆ ਗਏ ਤੇ ਆਪਾਂ ਹੈਰੀ ਨੇ ਹੈਰੀ ਬਣਾ ਰੱਖਿਆ ਰੰਗੋਲੀ। ਹੁਣ
ਪਹਿਲਾਂ ਮੱਥਾ ਟੇਕ ਲਾ।
ਪਹਿਲਾਂ ਮੱਥੇ ਟੇਕ ਲਓ।
ਹਾਂ, ਮੈਂ ਤਾਂ ਭੱਜਾ।
ਲੋਕ ਪਟਾਕੇ ਵਜਾ ਰਹੇ ਨੇ। ਇਹ ਬਾਈ ਜੀ ਗੇਮ ਖੇਡ ਰਹੇ ਨੇ। ਇਹ ਗੇਮ ਗੇਮ ਦਾ ਪਰ ਕਿਹੜੀ ਗੇਮ ਆ ਬ్రో, ਐਂ ਦੱਸ ਦੇ ਕਿਹੜੀ ਨਾ ਦੱਸ ਦੇ। ਟੌਮ ਰਾਈਡਰ ਤੇ ਪਲੇਸਟੇਸ਼ਨ ਥ੍ਰੀ ਦਾ ਹੁੰਦਾ ਬਾਈ ਨੇ, ਬਾਈ ਕਹਿੰਦੀ ਪਾਰਟੀ ਆ। ਲਓ ਜੀ, ਹੁਣ ਹਨਾ ਹੈਰੀ ਦਾ ਸ਼ਾਟ ਵਜਾ ਹੋਣਾ ਹੈਗਾ ਹਾਂ, ਤੇ ਦੇਖਦਾ ਕਿਵੇਂ ਵੱਜਦਾ ਆ। ਫੜੀ ਮੋਬਾਈਲ ਚਾਚਾ ਆਇਆ।
ਜਲਦੀ ਕਰ ਦੇ ਕੌਣ?
ਬਸ ਇਹ ਤੋਂ ਹੀ ਵਜਾ ਦਿੰਦਾ। ਲਓ ਜੀ,
ਜਲਦੀ।
ਚੱਲ ਬਈ,
ਹਰੀ ਦਾ ਸਕਾਈ ਸ਼ਾਟ ਮਾਰਦਾ ਏ ਬੜ ਹਰੀ ਦਾ ਸਕਾਈ ਸ਼ਾਟ ਮਾਰਦਾ
ਆਉਣਾ ਸਵਾਦ।
ਹਰੀ ਦਾ
ਲਓ ਜੀ, ਆਹ ਘੈਂਟ ਦੀ ਹਨਾ। ਲਓ ਜੀ, ਸੁਰਲੀ, ਜਿਹਨੂੰ ਸੁਰਲੀ ਕਹਿੰਦੇ ਨੇ। ਬੱਚਾ ਗੱਡੀ
ਨਹੀਂ ਚਾੜਦਾ ਓਏ।
ਆ ਜਾ ਯਾਰ, ਕਾਹਨੂੰ ਕਰਦਾ। ਲੈ ਲੈ, ਹੁਣ ਚੜ੍ਹਦਾ ਹੀ ਗੜਬੜਾ। ਮੇਰਾ ਸਵਾ ਫੇਸ ਆ ਰਿਹਾ ਹੈਗਾ, ਵਧੀਆ ਆ ਰਿਹਾ। ਹਾਏ, ਥੱਲੇ ਬੈਠ ਕੇ ਬੁੱਝ ਗਈ ਬਹੁਤ ਹੀ।
ਕੰਮ ਤੇ ਕੰਮ ਕਰ ਰਹੇ। ਉਹ ਦੇਖ ਮੋਮਬੱਤੀ ਕਿੰਨੀ ਸੋਹਣੀ ਲਾਈਆਂ
ਤੁਹਾਨੂੰ ਵਧੀਆ ਕੰਮ ਲਾ ਰੱਖਿਆ, ਹੁਣ ਫੜ ਕੇ ਖੜਾ ਹੋ।
ਲਓ ਜੀ, ਹੁਣ ਆਪਾਂ ਇਹ ਸ਼ਾਟ ਵਜਾ ਰਹੇ ਹੈਗੇ।
ਮੈਂ ਪਹਿਲਾਂ ਮਾਰੇ।
ਇਹਦਾ ਬੱਤੀ ਜਿਹੀ ਹੋਈ ਜਾਂਦੀ ਆ।
थ्री और फोर और फाइव और सिक्स और सेवन और एट और नाइन और टेन और पाँच और छह और ग्यारह।
ਆਹ ਨਜ਼ਾਰਾ ਆ ਗਿਆ। ਤੇ ਗਰਾਊਂਡ 'ਚ ਨਾਲ ਆਪਣੇ ਮੁੰਡੇ, ਤੇ ਹੁਣ ਆਪਾਂ ਪਟਾਕੇ ਪਟੂਕੇ ਵਜਾਉਣੇ ਆਗੇ।
ਮੰਗ ਕੇ ਲਿਆਤੇ ਨੇ ਬਾਈ, ਮੰਗ ਕੇ ਲਿਆਤੇ ਨੇ।
ਮੰਗੇ ਜਿਹਦੇ ਨਾਲ ਵੀ ਦੱਸ ਦੇ।
ਮੰਗੇ ਉਹ ਫਿਰ ਤਾਂ ਝੂਠ ਥੋੜੀ ਬੋਲਾਂਗੇ ਬਲੌਗ 'ਚ।
ਓਹੋ ਏ। ਲਓ ਜੀ, ਹੁਣ ਆਪਾਂ ਜਾ ਰਹਾ ਨਾਰ ਬੰਬ।
ਮੇਰੀ ਵੀਡੀਓ ਬਣਾਓ ਯਾਰ, ਛੱਡ ਖੁਸ਼ੀ ਲਾਲੀ ਉਹ ਤੇ ਹੋ ਗਿਆ ਇਹਨੂੰ ਕਹਿੰਦਾ।
ਕਿਹਦਾ
ਓਏ ਆਹੀ ਇਹਨੂੰ ਅੱਗ ਲੱਗੂ, ਇਹਨੂੰ ਅੱਗ ਲੱਗੂ, ਇਹਨੂੰ ਇਹਨੂੰ ਲਾਈਟ ਬੰਦ ਕਰ ਦੇ।
ਆ ਬੰਬ ਆ? ਆ ਦੇਖੀ ਹੈ ਕਿਹਨੂੰ ਲਾ ਦੇ ਫਿਰ, ਦੇਖੀ ਜਾਂਦਾ।
ਲੈ ਡੱਬੀ।
ਉਹ ਡੱਬੀ ਕਿੱਥੇ ਆ? ਡੱਬੀ ਨਹੀਂ ਹੈਗੀ ਸਾਡੇ ਕੋਲ।
ਫਿਰ ਹੁਣ ਕੀ ਕਾਹਦੇ ਨਾਲ ਬਚਾਵਾਂਗੇ ਪਟਾਕੇ ਚੌਦਾਂ
ਦੇਖ ਲਾ ਬਈ, ਪਟਾਕੇ ਬਣਾ ਕੇ ਡੱਬੀ ਲੈ ਕੇ ਨਹੀਂ ਆਏ।
ਉਹ ਦੀਵੇ।
ਬਈ ਇੱਕ ਗੱਲ ਦੇਖੀ ਆ ਮੈਂ, ਨਾਰ ਨੂੰ ਆਹ ਚੀਜ਼ ਲਿਆ ਵਾ, ਘੈਂਟ ਆ ਗਈ। ਚੜ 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 ਕਰਦੀ ਆ ਇਹ। ਸਿੰਦਰ ਸਿੰਦਰ ਹੋਈ ਪਈ ਆ। ਕੈਮਰਾ ਟੇਢਾ ਕਰੋ। ਆ ਚੜ ਚੜ ਆ ਚੜ ਚੜ ਵੀ ਘੈਂਟ ਲੱਗਦੀ ਆ। ਤੇ ਆਪਣਾ ਅੱਜ ਦਾ ਵਲੌਗ ਕਿਵੇਂ ਲੱਗਿਆ? ਵਲੌਗ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਬਹੁਤ ਟਾਈਮ ਤੋਂ ਵਲੌਗ ਨਹੀਂ ਪਾਇਆ ਸੀ, ਤੇ ਅੱਜ ਆਪਾਂ ਦੁਬਾਰੇ ਕਰਕੇ ਵਲੌਗ ਪਾ ਕੇ ਆਏ। ਤੇ ਬਈ ਹੁਣ ਪਟਾਕੇ ਵਜਾ ਲਏ, ਪਰ ਜਿਹੜਾ ਹੁਣ ਸਵਾਦ ਨਿਕਲ ਜਾਂਦਾ ਆਉਣਾ ਤੇ ਛੋਟੇ ਹੁੰਦੇ ਉਹ ਸਵਾਦ ਜਿਹਾ ਨਹੀਂ ਆਇਆ। ਚਲੋ ਵਧੀਆ, I hope ਤੁਹਾਡੀ ਦੀਵਾਲੀ ਵਧੀਆ ਲੰਘੀ ਹੋਣੀ ਤੇ ਵਧੀਆ ਟਾਈਮ ਪਾਸ ਹੋ ਗਿਆ। ਚਲੋ ਪਰ ਹਨਾ ਫੇਰ ਵੀ ਹਨਾ ਉਹ ਮਤਲਬ ਪਤਾ ਨਹੀਂ ਉਹ ਰੌਣਕ ਜਿਹੀ ਨਹੀਂ ਰਹੀ ਘਰਾਂ ਜਾ ਕੇ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। ਕਿਵੇਂ ਲੱਗਿਆ ਵਲੌਗ? ਥੋੜਾ ਮੋਟਾ ਜਿੰਨਾ ਵੀ ਤੁਹਾਨੂੰ ਦਿਖਾ ਸਕਾਂ ਦਿਖਾਇਆ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਵੱਧ ਤੋਂ ਵੱਧ ਕਰੋ। ਹੋ ਸਕਿਆ ਹਨਾ, ਜਿੰਨੇ ਹੋ ਸਕਿਆ ਆਪਾਂ ਵਲੌਗ ਪਾਇਆ ਕਰਾਂਗੇ ਹੁਣ। Bye bye.